ਹਾਂਜੀ, ਸਾਰੇ ਭਰਾ ਰਾਜੀ ਖੁਸ਼ੀ? ਵੀਰੇ, ਬਹੁਤ ਸਾਰੇ ਖਿਡਾਰੀ ਵੀਰ ਬਾਜਰੇ ਤੋਂ ਡਰਦੇ ਆ। ਕਾਰਨ ਕੀ ਆ? ਬਾਜਰਾ ਹੈ ਬਹੁਤ ਜ਼ਰੂਰੀ ਆ ਕਬੂਤਰਾਂ ਲਈ। ਕਾਰਨ ਕੀ ਆ? ਇਹਦੇ ਵੀਰੇ ਕਸੀਰ ਕਬੂਤਰ ਦੇ ਗਲੇ ਦੇ ਵਿੱਚ ਲੱਗ ਜਾਂਦੇ ਆ, ਗਲਾ ਪੱਕ ਜਾਂਦਾ, ਉਹ ਕਾਰਨ। ਸੋ ਅੱਜ ਆਪਾਂ ਤਰੀਕਾ ਦੱਸਣ ਲੱਗਿਆ ਤੁਹਾਨੂੰ ਕਿ ਇਹ ਬਾਜਰਾ ਤਿਆਰ ਕਿਵੇਂ ਕਰਨਾ। ਸਾਰਿਆਂ ਨਾਲੋਂ ਪਹਿਲਾਂ ਵੀਰੇ ਵਧੀਆ ਕੁਆਲਿਟੀ ਦਾ ਬਾਜਰਾ ਲੈਣਾ ਤੁਸੀਂ, ਤੇ ਬਾਜਰਾ ਲੈ ਕੇ ਵੀਰੇ ਦੋ ਤੋਂ ਤਿੰਨ ਗੇਰੀ ਮਲ ਕੇ ਧੋਣਾ ਉਹਨੂੰ। ਜਦੋਂ ਚੰਗੀ ਤਰ੍ਹਾਂ ਮਲ ਕੇ ਧੋ ਕੇ, ਉਸ ਤੋਂ ਬਾਅਦ ਸੁਕਾ ਲੈਣਾ ਇਹਨੂੰ ਧੁੱਪੇ। ਧੁੱਪੇ ਸੁਕਾਉਣ ਤੋਂ ਬਾਅਦ ਵੀਰੇ ਜੇ ਘਰ ਦਾ ਲੈ ਲਓਗੇ ਤਾਂ ਬਹੁਤ ਵਧੀਆ, ਸਰ੍ਹੋਂ ਦਾ ਤੇਲ। ਸੋ ਸਰ੍ਹੋਂ ਦਾ ਤੇਲ ਲੈ ਕੇ ਤਕਰੀਬਨ 20 ਤੋਂ 25 ਕਿਲੋ ਬਾਜਰੇ ਦੇ ਵਿੱਚ 1 ਲੀਟਰ ਸਰ੍ਹੋਂ ਦਾ ਤੇਲ ਪਾਉਣਾ। ਤੇਲ ਪਾ ਕੇ ਵੀਰੇ ਮਿੱਠੀ ਮਿੱਠੀ ਅੱਗ ਦੇ ਉੱਤੇ ਬਾਜਰਾ ਭੁੰਨਣਾ। ਜਦੋਂ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਬਾਜਰਾ ਭੁੰਨਾਂਗੇ, ਭੁੰਨਣ ਨਾਲ ਬਾਈ ਇਹਦੇ ਕਸੀਰ ਮੱਚ ਜਾਣਗੇ, ਸੋ ਜਿਹੜਾ ਨੁਕਸਾਨ ਕਰਦੇ ਆ, ਤੇ ਸਰ੍ਹੋਂ ਦੇ ਤੇਲ ਦੇ ਵਿੱਚ ਭੁੰਨਣ ਨਾਲ ਇਹ ਨਰਮ ਪੈ ਜਾਊ। ਸੋ ਵੀਰੇ, ਸਰ੍ਹੋਂ ਦੇ ਤੇਲ ਦੇ ਵਿੱਚ ਭੁੰਨ ਕੇ ਹਲਕੀ ਹਲਕੀ ਅੱਗ ਤੇ ਬਾਜਰਾ ਤਿਆਰ ਕਰਕੇ ਪਾਓ। ਤੇ ਪੈਣਾ ਵੀਰੇ ਥੋੜ੍ਹੀ ਜਿਹੀ ਠੰਡ ਦੇ ਵਿੱਚ ਆ। ਚਲੋ ਅੱਜ ਆਪਾਂ ਫ੍ਰੀ ਸੀਗੇ, ਫ੍ਰੀ ਹੋਣ ਕਰਕੇ ਚਲੋ ਆਪਾਂ ਬਣਾਉਣ ਲੱਗ ਗਏ ਬਾਜਰਾ। ਸੋ ਇਹ ਪੈਣਾ ਤਕਰੀਬਨ 10 ਤੋਂ 12 ਦਸੰਬਰ ਦੇ ਕਰੀਬ ਜਾ ਕੇ ਇਹ ਬਾਜਰਾ ਪੈਣ ਲੱਗਣਾ। ਸੋ ਜ਼ਰੂਰ ਇਦਾਂ ਟਰਾਈ ਕਰਕੇ ਬਣਾ ਕੇ ਦੇਖੋ ਬਾਈ, ਬਹੁਤ ਤਗੜਾ ਰਿਜ਼ਲਟ ਆ ਬਾਜਰੇ ਦਾ, ਕਿਉਂਕਿ ਬਾਜਰੇ ਦੇ ਨਾਲ ਵੀਰੇ ਹੱਡੀਆਂ ਮਜ਼ਬੂਤ ਹੁੰਦੀਆਂ, ਚਾਹੇ ਉਹ ਜਾਨਵਰ ਆ, ਪਸ਼ੂ ਆ, ਪੰਛੀ ਆ, ਚਾਹੇ ਉਹ ਇਨਸਾਨ ਆ। ਸੋ ਇਹ ਤਰੀਕਾ ਸੀਗਾ ਵੀਰੇ ਬਾਜਰਾ ਬਣਾਉਣ ਦਾ, ਜਿਸ ਤਰੀਕੇ ਨਾਲ ਆਪਾਂ ਬਣਾਉਂਦੇ ਆ ਉਹ ਤੁਹਾਡੇ ਨਾਲ ਸ਼ੇਅਰ ਕੀਤਾ। ਅੱਗੇ ਵਾਸਤੇ ਵੀ ਵੀਰੇ ਮੌਸਮ ਦੇ ਹਿਸਾਬ ਨਾਲ ਖੁਰਾਕ ਕੀ ਪੈਣੀ ਆ, ਕਿੱਦਾਂ ਬਣਾਉਣੀ ਆ, ਜਾਂ ਕਿੱਦਾਂ ਦੀ ਟ੍ਰੀਟਮੈਂਟ ਆ ਜਦੋਂ ਕਬੂਤਰ ਢਿੱਲੇ ਹੋ ਜਾਂਦੇ ਆ, ਸੋ ਕੋਈ ਇੱਦਾਂ ਇਹਦੇ ਰਿਲੇਟਡ ਵੀਡੀਓ ਪਾਇਆ ਕਰਾਂਗੇ। ਸੋ ਆਪਣਾ YouTube ਤੇ ਚੈਨਲ ਆ Gurdeep Bhaini 911, ਤੇ ਆਪਣਾ Facebook ਦੇ ਉੱਤੇ ਪੇਜ ਆ ਵੀਰੇ ਭੈਣੀ ਕਬੂਤਰ ਸ਼ੌਂਕੀ। ਸੋ ਇਹਨਾਂ ਨੂੰ ਜ਼ਰੂਰ ਫੋਲੋ ਕਰੋ, ਆਪਣੇ ਪੇਜ ਨੂੰ ਫੇਸਬੁੱਕ ਤੇ ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਧੰਨਵਾਦ।